Public Guardian news ਦੇਖ ਰਹੇ ਹੋ ਤੁਸੀਂ ਤੇ ਇਸ ਵੇਲੇ ਦੀ ਵੱਡੀ ਖਬਰ ਜ਼ੀਰਾ ਤੋਂ ਮਈਆਂਵਾਲਾ ਕਲਾਂ ਤੋਂ ਆ ਰਹੀ ਹੈ, ਜਿੱਥੇ ਕਿ ਜ਼ੀਰਾ ਸ਼ਰਾਬ ਫੈਕਟਰੀ ਨੂੰ ਅੱਗ ਲੱਗਣ ਦੀ ਖਬਰ ਮਿਲੀ ਹੈ। ਕੁਝ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤਾਂ ਜ਼ੀਰਾ ਸ਼ਰਾਬ ਫੈਕਟਰੀ ਨੂੰ ਅੱਗ ਲੱਗਣ ਦੀ ਸੂਚਨਾ ਮਿਲੀ ਹੈ ਔਰ ਪਹਿਲੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ Public Guardian news ਤੇ। ਤਾਂ ਇਹ ਉਹੀ ਜ਼ੀਰਾ ਸ਼ਰਾਬ ਫੈਕਟਰੀ ਹੈ ਜਿਸ ਦਾ ਕਿ ਮਾਮਲਾ ਬੀਤੇ ਸਾਲ ਚੱਲਿਆ ਸੀ, ਪੰਜਾਬ ਦੇ ਵਿੱਚ ਧਰਨਾ ਲੱਗਿਆ ਸੀ। ਦੋ ਹਜ਼ਾਰ ਬਾਈ ਦੇ ਵਿੱਚ ਅਗਰ ਗੱਲ ਕਰੀਏ ਔਰ ਤੇਈ ਦੇ ਵਿੱਚ ਅਗਰ ਗੱਲ ਕਰੀਏ ਤਾਂ ਲਗਾਤਾਰ ਇਹ ਧਰਨਾ ਪ੍ਰਦਰਸ਼ਨ ਚੱਲਦਾ ਰਿਹਾ ਸੀ। ਤਾਂ ਜ਼ੀਰਾ ਸ਼ਰਾਬ ਫੈਕਟਰੀ ਮਾਮਲੇ ਦੇ ਵਿੱਚ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਕਾਰਵਾਈ ਕੀਤੀ ਸੀ। ਤਾਂ ਇਹ ਉਹੀ ਜ਼ੀਰਾ ਫੈਕਟਰੀ ਹੈ ਜਿਸ ਵਿੱਚ ਇਸ ਵੇਲੇ ਅੱਗ ਲੱਗਣ ਦੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ। ਤਾਂ ਪਿੰਡ ਮਈਆਂਵਾਲਾ ਕਲਾਂ ਜ਼ੀਰਾ ਤੋਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਸ਼ਰਾਬ ਫੈਕਟਰੀ ਨੂੰ ਅੱਗ ਲੱਗਣ ਦੀ ਖਬਰ ਮਿਲੀ ਹੈ। ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਜ਼ੀਰਾ ਫੈਕਟਰੀ ਦੇ ਬਾਹਰ ਕੁਝ ਲੋਕ ਖੜੇ ਨਜ਼ਰ ਆਉਂਦੇ ਨੇ ਔਰ ਤੁਹਾਨੂੰ ਹਰ ਪਾਸੇ ਧੂੰਆਂ ਵੀ ਨਜ਼ਰ ਆਏਗਾ। ਇਸੇ ਦੇ ਨਾਲ ਜ਼ੀਰਾ ਫੈਕਟਰੀ ਦੇ ਅੰਦਰ ਦੇ ਹਿੱਸੇ ਦੇ ਵਿੱਚ ਜਿੱਥੇ ਵਨਸਪਤੀ ਲੱਗੀ ਹੋਈ ਹੈ, ਉੱਥੇ ਉਸ ਏਰੀਆ ਦੇ ਵਿੱਚ ਅੱਗ ਨੇ ਕਾਫੀ ਜ਼ਿਆਦਾ ਮਾਰ ਕੀਤਾ। ਇਸ ਤੋਂ ਇਲਾਵਾ ਅੱਗ ਬਾਹਰ ਤੱਕ ਵੀ ਆ ਗਈ ਸੀ। ਤਾਂ ਜ਼ੀਰਾ ਸ਼ਰਾਬ ਫੈਕਟਰੀ ਦੇ ਨਾਲ ਇੱਕ ਨਾਲਾ ਏ, ਉਸ ਦੇ ਆਸੇ-ਪਾਸੇ ਦੇ ਹਿੱਸੇ ਦੇ ਵਿੱਚ ਜੋ ਵਨਸਪਤੀ ਹੈ ਉਹ ਕਾਫੀ ਨੁਕਸਾਨੀ ਗਈ ਹੈ। ਤਾਂ ਅੱਗ ਜ਼ੀਰਾ ਫੈਕਟਰੀ ਤੋਂ ਬਾਹਰ ਤੱਕ ਪਹੁੰਚ ਗਈ ਸੀ। ਇਹ ਤਸਵੀਰਾਂ ਤੁਹਾਨੂੰ ਮਈਆਂਵਾਲਾ ਜ਼ੀਰਾ ਸ਼ਰਾਬ ਫੈਕਟਰੀ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਭਿਆਨਕ ਅੱਗ ਲੱਗੀ ਹੈ ਔਰ ਤਸਵੀਰਾਂ ਤੁਸੀਂ ਜ਼ੀਰਾ ਸ਼ਰਾਬ ਫੈਕਟਰੀ ਦੀਆਂ ਵੇਖ ਰਹੇ ਹੋ, ਜਿੱਥੇ ਕਿ ਤੁਸੀਂ ਵੇਖ ਸਕਦੇ ਹੋ ਕਿ ਇੱਕ ਪਾਸੇ ਕਮਰੇ ਨੇ, ਕਿਹਾ ਜਾ ਰਿਹਾ ਕਿ ਉੱਥੋਂ ਹੀ ਅੱਗ ਸ਼ੁਰੂ ਹੋਈ ਸੀ ਤੇ ਅੱਗ ਨੇ ਭਿਆਨਕ ਰੂਪ ਧਾਰਨ ਕਰ ਲਿਆ, ਜਿਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਕਰਕੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੂੰ ਬੁਲਾਉਣਾ ਪਿਆ। ਤਾਂ ਹੁਣ ਤੱਕ ਜੋ ਜਾਣਕਾਰੀ ਮਿਲੀ ਹੈ ਤਾਂ ਤਿੰਨ ਫਾਇਰ ਟੈਂਡਰ ਬੁਲਾਏ ਗਏ ਨੇ ਅੱਗ ਬੁਝਾਉਣ ਦੇ ਲਈ ਤੇ ਹਾਲੇ ਵੀ ਜ਼ੀਰਾ ਸ਼ਰਾਬ ਫੈਕਟਰੀ ਦੇ ਇੱਕ ਹਿੱਸੇ ਦੇ ਵਿੱਚ ਅੱਗ ਬੁਝਾਉਣ ਦੀ ਕੋਸ਼ਿਸ਼ ਜਾਰੀ ਹੈ ਔਰ ਧੂੰਆਂ ਤੁਸੀਂ ਵੇਖ ਸਕਦੇ ਹੋ ਕਿ ਨਿਕਲ ਰਿਹਾ ਹੈ। ਤਾਂ ਫਿਲਹਾਲ ਅੱਗ ਲੱਗਣ ਦੇ ਕਾਰਨਾਂ ਦਾ ਕੁਝ ਪਤਾ ਨਹੀਂ ਚੱਲਿਆ ਕਿ ਅੱਗ ਕਿਹਨਾਂ ਕਾਰਨਾਂ ਕਰਕੇ ਲੱਗੀ ਹੈ, ਪਰ ਅੱਗ ਦੀਵਾਰ ਪਾਰ ਕਰਕੇ ਖੇਤਾਂ ਵਾਲੇ ਪਾਸੇ ਵੀ ਜਾ ਸਕਦੀ ਸੀ। ਗੌਰਤਲਬ ਹੈ ਕਿ ਵਾਢੀ ਦੇ ਸੀਜ਼ਨ ਕਰਕੇ ਫਸਲਾਂ ਨਹੀਂ ਸਨ, ਜ਼ਮੀਨ ਵਾਹੀ ਹੋਈ ਸੀ, ਖੇਤ ਵਾਹੇ ਹੋਈ ਸੀ, ਇਸ ਕਰਕੇ ਕਿਸੇ ਵੀ ਤਰ੍ਹਾਂ ਦਾ ਵੱਡਾ ਨੁਕਸਾਨ ਹੋਣ ਤੋਂ ਬਚਾ ਰਿਹਾ। ਤੇ ਜ਼ੀਰਾ ਸ਼ਰਾਬ ਫੈਕਟਰੀ ਦੇ ਅੰਦਰੋਂ ਇਹ ਅੱਗ ਸ਼ੁਰੂ ਹੁੰਦੀ ਹੈ, ਇੱਕ ਪਾਸੇ ਦੇ ਕਿਸੇ ਕਮਰੇ ਦੇ ਵਿੱਚੋਂ ਇਹ ਅੱਗ ਸ਼ੁਰੂ ਹੁੰਦੀ ਹੈ, ਜਿਸ ਤੋਂ ਬਾਅਦ ਅੱਗ ਕਾਫੀ ਜ਼ਿਆਦਾ ਫੈਲ ਜਾਂਦੀ ਹੈ। ਤਾਂ ਇਹ ਤਸਵੀਰਾਂ ਜ਼ੀਰਾ ਸ਼ਰਾਬ ਫੈਕਟਰੀ ਦੀਆਂ ਤੁਸੀਂ ਵੇਖ ਰਹੇ ਹੋ। ਮਾਈਆਂ ਵਾਲਾ ਕਲਾਂ ਜੋ ਪਿੰਡ ਹੈ ਉੱਥੇ ਇਹ ਜ਼ੀਰਾ ਸ਼ਰਾਬ ਫੈਕਟਰੀ ਹੈ। ਤਾਂ ਗੌਰਤਲਬ ਹੈ ਕਿ ਦੋ ਹਜ਼ਾਰ ਤੇਈ ਦੇ ਵਿੱਚ ਪ੍ਰਦੂਸ਼ਣ ਕੰਟਰੋਲ ਬੋਰਡ ਵੱਲੋਂ ਇਸ ਤੇ ਇਸ ਦੀ ਜਾਂਚ ਵੀ ਕੀਤੀ ਗਈ ਸੀ, ਕਿਉਂਕਿ ਪਾਣੀ ਦੇ ਵਿੱਚੋਂ ਕਾਫੀ ਤਰ੍ਹਾਂ ਦੇ ਜ਼ਹਿਰੀਲੇ ਤੱਤ ਮਿਲਣ ਦੀ ਸੂਚਨਾ ਮਿਲੀ ਸੀ। ਤਾਂ ਸਾਇਨਾਈਡ ਤੱਕ ਪਾਣੀ ਦੇ ਵਿੱਚੋਂ ਮਿਲਿਆ ਸੀ, ਜਿਸ ਤੋਂ ਬਾਅਦ ਇਹ ਜੋ ਤੱਤ ਸਨ ਨਾ ਸਹਿਣਯੋਗ ਤੱਤ ਜੋ ਸਨ ਇਹ ਪਾਣੀ ਦੇ ਵਿੱਚ ਮਾਤਰਾ ਤੋਂ ਜ਼ਿਆਦਾ ਪਾਏ ਗਏ ਸਨ, ਜਿਸ ਤੋਂ ਬਾਅਦ ਲਗਾਤਾਰ ਧਰਨਾ ਪ੍ਰਦਰਸ਼ਨ ਚੱਲਦਾ ਰਿਹਾ ਔਰ ਉਸ ਤੋਂ ਬਾਅਦ ਅਚਾਨਕ ਇਹ ਖਬਰ ਆਉਂਦੀ ਹੈ ਕਿ ਜਦੋਂ ਪੰਜਾਬ ਸਰਕਾਰ ਨੇ ਇਹ ਫੈਸਲਾ ਕੀਤਾ ਕਿ ਫੈਕਟਰੀ ਤੇ ਕਾਰਵਾਈ ਕੀਤੀ ਜਾਵੇਗੀ, ਤਾਂ ਉਸ ਤੋਂ ਬਾਅਦ ਇਹ ਤਸਵੀਰਾਂ ਵੇਖਣ ਨੂੰ ਮਿਲਦੀਆਂ ਨੇ ਕਿ ਜ਼ੀਰਾ ਸ਼ਰਾਬ ਫੈਕਟਰੀ ਦੇ ਵਿੱਚ ਅੱਗ ਲੱਗ ਜਾਂਦੀ ਹੈ। ਤਾਂ ਅੱਗ ਲੱਗਣ ਦੀ ਇਸ ਘਟਨਾ ਦੇ ਪਿੱਛੇ ਕਾਰਨਾਂ ਦੀ ਜਾਂਚ ਦੀ ਮੰਗ ਵੀ ਉੱਠੀ ਹੈ ਕਿ ਜਾਂਚ ਹੋਣੀ ਚਾਹੀਦੀ ਹੈ, ਆਖਰ ਇਸ ਸ਼ਰਾਬ ਦੀ ਫੈਕਟਰੀ ਵਿੱਚ ਅੱਗ ਕਿਵੇਂ ਲੱਗੀ ਹੈ, ਕਿੰਨਾ ਕਾਰਨਾਂ ਕਰਕੇ ਲੱਗੀ ਹੈ, ਕਿਉਂਕਿ ਨੁਕਸਾਨ ਜੋ ਸੀ ਉਹ ਬਾਹਰ ਵੀ ਹੋ ਸਕਦਾ ਸੀ, ਅੱਗ ਜ਼ਿਆਦਾ ਫੈਲ ਸਕਦੀ ਸੀ। ਹਾਲਾਂਕਿ ਇੱਕ ਤੋਂ ਬਾਅਦ ਇੱਕ ਕਰਕੇ ਤਿੰਨ ਫਾਇਰ ਟੈਂਡਰ ਕਿਹਾ ਜਾ ਰਿਹਾ ਕਿ ਬੁਲਾਏ ਗਏ ਨੇ ਔਰ ਹਾਲੇ ਵੀ ਅੱਗ ਬੁਝਾਉਣ ਦੀ ਕੋਸ਼ਿਸ਼ ਜੋ ਹੈ ਉਹ ਜਾਰੀ ਹੈ।